ਤੂੰ ਦੱਸ ਦੇ।
ਆ ਤਿੰਨ
ਤਿੰਨਾਂ ਸੋਲਾਂ ਹਜ਼ਾਰ ਰੁਪਏ। ਆ ਜਾ ਵੀ ਸੋਹਣੇ ਵਾਲੀ ਨੇੜੇ ਕਰ ਹੁਕਮ।
ਆ ਜਾ ਮੁੰਡਿਆ।
ਜਾਇਜ਼ ਲਾ ਕੇ ਬਾਈ ਯਾਰ ਰੁਪਈਏ ਦੇ ਦੇ, ਤੈਨੂੰ ਗਲਤ ਨਹੀਂ ਲਾਏ।
ਪੈਸੇ ਤੈਨੂੰ ਬਹੁਤ ਲੱਗੇ ਬਾਈ
ਮਾਲ ਮੋਲ ਲਈਆਂ ਦਾ ਸਮਾਂ ਤੈਨੂੰ ਘੱਟ ਨਹੀਂ
ਇਹਦਾ।
ਇਹ ਤਾਂ ਬੰਦਾ ਬਾਹਲੇ ਘੱਟ ਲਾਉਂਦਾ, ਅੱਜ ਪਤਾ ਨਹੀਂ ਕੀ ਦੇ ਸੀਗਾ ਇਹਨੂੰ।
ਹਾਂ, ਰੁਪਈਏ ਫੁੱਲ ਕਰੜੇ ਠੋਕ ਤੇ ਪੂਰੇ,
ਸਹੀ ਆ, ਮੰਨ ਕੇ ਚੱਲ ਤੈਨੂੰ ਮਾਲ ਹੋਰ ਦਵਾ ਦਿਆਂਗੇ, ਬਥੇਰਾ ਆਊਗਾ ਮਾਲ, ਚੱਕ ਦੇ ਕੁਛ ਨਹੀਂ ਹੁੰਦਾ।
ਪੈਸੇ ਨਹੀਂ ਤੈਨੂੰ ਥੋੜੇ ਲੱਗੇਗੇ।
ਪਲੇ ਵਾਲਾ ਹੈ ਨਹੀਂ ਨਾ ਉੱਤੋਂ।
ਆਈ ਆ ਮੰਨ ਕੇ ਚੱਲ ਯਾਰ ਵੀ ਉਹ ਵੀ ਨਵੇੜ ਮੁੱਲ ਹੀ ਜਾਣਾ ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਹਨਾ।
ਵੇਟ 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 ਮੁੱਲ ਦੋ ਦੋ ਦੰਦ ਹੋਏ ਪਏ ਆ ਨਾ।
ਹਾਂ, ਇੱਕ ਦੰਦ ਦੋ ਦੋ ਹੋਏ ਪਏ ਆ, ਤੈਨੂੰ ਵੇਖ ਕੇ
ਹਾਂ ਵੇ, ਜਿੰਨਾ ਵਜ਼ਨ ਹੈ।
ਸੋਲਾਂ ਹਜ਼ਾਰ
ਹਾਂ,
ਹਾਂ, ਉਹ ਇਹੀ ਮੰਨ ਕੇ ਚੱਲ ਇੱਕ ਹੀ ਉਹਨੇ ਰੱਖਣਾ ਜਿਹੜੀ ਪਾਠੀ ਮੰਨ ਕੇ ਬੱਕਰਾ ਬੁੱਕਰਾ ਭੜਕਾਉਣ ਦਾ ਪੂਰਾ
ਦੋ ਰੁਪਈਏ ਦਾ ਤੇ ਯਾਰ ਗਈ ਕਿਸੇ
ਆ ਪਾਠੀ ਕੱਲੀ ਖੀਰੀ ਆ ਉਹ।
ਹੈਂ।
ਉੱਠੀ ਵੀ ਨਹੀਂ ਬਾਈ, ਉਹਨਾਂ ਦਾ ਵਜਨ ਦੇ ਹਿਸਾਬ ਦੇ ਮੰਨ ਲਾ।
ਹਾਂ,
ਮੁੱਲ ਹੀ ਚੱਕਦਾ ਕਰਨਾ।
ਉਹ ਸਾਈਕਲ ਬਾਈ ਕਿਹਦਾ ਯਾਰ, ਮਾੜਾ ਸਾਈਡ ਤੇ ਕਰਿਆ ਓਏ।
ਗਾਂਹ ਕਰ ਲੈਣਾ ਹਜੇ ਕੋਈ ਨਹੀਂ।
ਉਹ ਤੇ ਗਾਂਹ ਲਾਇਆ ਸਾਈਕਲ।
ਲੈ ਵੀ ਦੋਸਤੋ,
ਕਈਆਂ ਨਹੀਂ ਨਾ ਇਹ ਕਈਆਂ ਵਾਲਾ ਬੰਦਾ ਹੀ ਨਹੀਂ ਕਹਿੰਦਾ, ਇੱਕ ਵਾਰੀ ਠੋਕ ਦੇਣੇ
ਕੋਈ ਲੈ ਕੇ ਤੁਰ ਜੂ।
ਆਹ ਤਿੰਨ ਬੱਕਰਿਆਂ ਦਾ ਸੌਦਾ ਹੁੰਦਾ।
ਬਸ ਰੁਪਈਏ।
ਆਪਣੇ ਗਵਾਂਢੀ ਭਰਾ ਪਿੰਡ ਸੋਹਣੇ ਵਾਲੇ ਤੋਂ ਆਏ ਆ, ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਦੇ।
ਪੈਸੇ ਨਹੀਂ ਥੋੜੇ ਬਣ ਗਣਾ ਦੇ ਕਰਾ।
ਪੰਜ ਕਾਪੀ ਲਿਆ ਚੱਕ ਕੇ ਲੈ ਲਿਫਾਫਾ ਜਾਂ ਉਹਦੇ ਮੋਢੇ 'ਚ ਤੁੰਨੇ।
ਬੱਤੀ
ਹੂੰ ਬੱਤੀ ਕਿਉਂ ਬਣਨਗੇ? ਦੋ ਦੋ ਸੌ ਦੇ ਆ।
ਬੱਤੀ ਨਹੀਂ ਮੰਨਦੇ। ਸੋਲਾਂ ਹਜ਼ਾਰ ਰੁਪਏ ਦਾ
ਸੋਲਾਂ ਪਾਇਆ ਅੱਸੀ, ਸੋਲਾਂ ਪਾਇਆ ਅੱਸੀ। ਤੂੰ ਆਖ ਅਸੀਂ ਸੋਲਾਂ ਬਣਾਇਆ, ਅਸੀਂ ਸੋਲਾਂ ਪਾਇਆ ਅੱਸੀ ਬਣਾਇਆ। ਅੱਛਾ, ਅੱਜ ਤਰੀਕ ਕਿੰਨੀ? ਦੋ ਹੈ।
ਉਹ ਕੱਚੇ ਨਹੀਂ ਲਾਏ ਤੈਨੂੰ ਹੱਲ ਰੁਪਈਏ ਨਹੀਂ ਕੱਚੇ ਪੱਕੀ ਯਾਰ, ਹੁਣ ਇਹਨਾਂ ਜ਼ੋਰ
ਤੂੰ ਪੱਕੇ ਕਰਦੇ ਤੈਨੂੰ
ਲੈ ਗਿਣ ਲੈ।
ਕਮਾਈ। ਉਹ ਪੰਦਰਾਂ ਪੰਦਰਾਂ ਕਿਲੋ ਬੱਚੇ ਆ ਬਾਈ, ਤੋਲ ਕੇ ਲਿਆਂਦੇ ਆ, ਗੰਦਾ ਪਾਲਾ
ਥੋੜੇ ਬਾਈ ਉਹਨੇ ਮੈਨੂੰ
ਅੱਜ ਤੱਕ ਗਿਆ ਬਸ ਤੱਕ ਜਿਹੜੀ।
ਜਗਦੀਪ, ਕਿੰਨੇ ਚ ਕਰਵਾਦਾ ਸੌਦਾ ਬਾਈ?
ਇਹ ਕਰਾਤਾ ਬਾਈ ਸੋਲਾਂ ਹਜ਼ਾਰ ਚ ਕਰਾਤਾ ਤਿੰਨਾਂ ਨਗਾਂ ਦਾ।
ਤੇ ਲਿਖਾਈ?
ਲਿਖਾਈ ਆਪਦੀ ਆਪਦੀ। ਬਾਈ ਨੂੰ ਪੁੱਛ ਲੈ, ਬਾਈ ਨੂੰ ਪੁੱਛ ਲੈ ਕਿਹੜੇ ਪਿੰਡੋਂ ਆਇਆ।
ਆਈ ਤਾਂ ਕਰਾਵੇ ਯਾਰ, ਲਿਖਾਈ ਦੇ
ਕਿਹੜਾ ਘਰ ਦੇ ਆ।
ਉਹ ਲਿਖਾਈ ਕਿਉਂ ਦੇਊਗਾ ਉਹ? ਲਿਖਾਈ ਤਾਂ ਆਪਦੇ ਆਪਦੀ ਹੁੰਦੀ ਹੈ ਯਾਰ, ਇਹ ਤਾਂ ਬਸ।
ਬਾਈ ਜੀ, ਕਿਹੜਾ ਪਿੰਡ ਸੀ ਆਪਣਾ?
ਸੋਹਣੇ ਵਾਲਾ।
ਸੋਹਣੇ ਵਾਲਾ। ਲੈ ਬਾਈ, ਕਿੰਨਾ ਕੁ ਟਾਈਮ ਹੋਇਆ ਬਾਈ?
ਕਿੰਨਾ ਟਾਈਮ ਹੋਇਆ ਇਹਨੂੰ ਬਾਈ ਨੂੰ?
ਇੱਥੇ ਆਇਆ ਨੂੰ ਦਸ ਮਿੰਟ।
ਹਾਂ, ਲੈ ਵੀ ਦਸ ਕੁ ਮਿੰਟ ਹੀ ਹੋਏ ਆ। ਲੈ ਵੀ ਦੋਸਤੋ, ਪਿੰਡ ਸੋਹਣੇ ਵਾਲੇ ਤੋਂ ਆਇਆ ਸੀਗਾ ਮੁੰਡਾ ਤੇ ਆਹ ਬਸ ਆਉਂਦੇ ਸਾਰੇ ਤਿੰਨ ਜਾਨਵਰਾਂ ਦਾ ਸੌਦਾ ਹੋਇਆ ਤੇ ਲੱਭੀ ਤੋਤੇ ਵਾਲੇ ਨੂੰ ਦਵਾ ਦਿਆ ਤਿੰਨ ਨਾਲ।
ਉੱਤੇ ਲਿਖਦੀ, ਉੱਤੇ ਲਿਖਦੀ।
ਪਾਸਤਾ ਯਾਰ, ਮੈਂ ਤਾਂ ਪੰਦਰਾਂ ਇਹਨਾਂ ਦੋਵਾਂ ਦਾ ਆਖਿਆ, ਸਤਾਰਾਂ।
ਕਿੰਨੇ ਦੇ? ਤੇਰਾਂ ਹਜ਼ਾਰ ਰੁਪਏ ਲੈ ਜਾਂਦੇ। ਹੂੰ, ਸਹੀ ਆ, ਪੈਸੇ ਪਾ।
ਇੱਕੋ ਹੀ ਗੱਲ ਦੱਸਾਂ ਤੈਨੂੰ, ਲਿਜਾਣੇ ਵਾਲੇ ਇੱਕੋ ਹੀ ਤੈਨੂੰ ਮੈਂ ਦੱਸਦਾ, ਲਿਜਾਣੇ ਲੈ ਜੀ, ਨਹੀਂ ਤੇਰੀ ਮਰਜ਼ੀ। ਪੂਰੇ ਚੌਦਾਂ ਹਜ਼ਾਰ ਦੇ ਬੱਕਰੇ ਆ ਹੋਣਗੇ, ਸੋਲਾਂ ਦਾ ਉਹ ਹੋਊਗਾ।
ਤੂੰ ਆਏ ਦੇ ਫੜ ਤੇਰਾਂ ਹਜ਼ਾਰ ਰੁਪਇਆ।
ਹੈਲੋ, ਠੀਕ ਆ? ਕਿਵੇਂ ਜਾ ਬੱਕਰਾ ਕਿ ਬੱਕਰੀ ਹੈਗੀ ਆ? ਬੁੱਧਵਾਰ ਨੂੰ ਨਹੀਂ ਜਾਂ ਤਾਂ ਕੱਲ ਨੂੰ ਅੱਜ ਬੁੱਧਵਾਰ ਤਾਂ ਮੈਂ ਮੰਡੀ ਤੇ ਹੋਊਂਗਾ। ਹਾਂ, ਕੋਈ ਨਹੀਂ, ਆ ਜੀ। ਨਾਲੇ ਤੂੰ ਉਹ ਬੱਕਰਾ ਲੈ ਜੀ, ਮੈਂ ਤਾਂ ਅੱਜ ਮੰਡੀ ਤੇ ਲਿਆਇਆ ਸੀ, ਚੱਲ ਮੈਂ ਨਹੀਂ ਵੇਚ ਕੇ ਆਉਂਦਾ ਉਹ ਬੱਕਰਾ।
ਲੈ ਬਜ਼ੁਰਗ,
ਕਿੰਨੇ ਦਾ ਬਾਈ?
ਪੈਸੇ ਤਾਂ ਗਿਣ ਲੈ ਯਾਰ, ਕੋਈ ਧੱਕੇ ਨਾਲ ਸੌਦਾ ਤੂੰ ਨੀ।
ਪੈਸੇ ਤੂੰ ਦੱਸ ਦੇ ਨਾ ਯਾਰ। ਓਏ ਓਏ ਗਿਣਨੇ ਔਖੇ ਆ, ਮੈਨੂੰ ਦੱਸ ਦੇ ਇੱਕ।
ਤੇਰਾਂ ਹਜ਼ਾਰ ਰੁਪਇਆ ਪੂਰਾ
ਨਹੀਂ ਤੇਰਾ ਨਹੀਂ, ਤੈਨੂੰ ਇੱਕੋ ਗੱਲ ਕਹਦੀ ਵੀ ਪੂਰੇ ਚੌਦਾਂ ਦੇ ਬੱਚੇ ਹੋਣ।
ਤੇ ਆ ਲੈ ਦੋ ਸੌ।
ਦੋ ਸੌ ਨਾਲ ਕੀ ਹੋ ਜੂ?
ਉਹ ਚੱਲ ਫੇਰ ਵੀ ਹੱਥ ਕਮਾ ਹੱਸ ਕੇ ਦੇ ਦਿਆ ਕਰ ਯਾਰ, ਨਾ ਕਰਿਆ ਕਰ ਯਾਰ ਤੂੰ ਐਵੇਂ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਯਾਰ, ਉਹ ਨਹੀਂ, ਉਹ ਦੇਣ ਨੂੰ ਤਾਂ ਦੇ ਦਿਆਂਗੇ। ਨਹੀਂ ਯਾਰ ਬਾਈ ਲੱਭੀ, ਐ ਨਾ ਕਰ ਯਾਰ।
ਉਹ ਲਿਖਾਈ ਮੈਂ ਦੇ ਦਿੰਦਾ ਬਸ।
ਚੱਲ ਸਹੀ ਸਹੀ ਆ।
ਚੱਲ ਲੈ ਜਾ ਯਾਰ, ਲੈ ਜਾ ਫਿਰ।
ਇਹਦਾ ਦੱਸ ਦਈਏ ਬਾਰਾਂ ਜਹਾਨ ਆ,
ਨਹੀਂ ਹੋਣੀ
ਲੈ ਵੀ ਲਿਖਾਈ
ਸਾਢੇ ਬਾਰਾਂ ਚ ਹੁੰਦੀ ਆ।
ਇਹਦੀ ਪੰਦਰਾਂ ਜਹਾਨ ਹੋਊ।
ਤੇਰਾਂ ਹਜ਼ਾਰ ਦੋ ਸੌ ਚ ਆਹ ਬੱਕਰੇ ਹੋਏ ਆ। ਲਿਖਾਈ ਬਾਈ ਲੱਭੀ ਕਹਿੰਦਾ ਮੈਂ ਦੇ ਦੂੰਗਾ।
ਦੇ ਦੇ ਗੱਲ।
ਲੈ
ਨਹੀਂ ਤੇਰਾਂ ਦਾ
ਉਹ ਤੇਰੇ ਹੁਣ ਹੋਰ ਕੀ ਹੈ ਇਹ?
ਆਹ ਦੋ ਬੱਕਰੇ ਹੋਏ ਆ ਦੋਸਤੋ ਤੇਰਾਂ ਹਜ਼ਾਰ ਦੋ ਸੌ ਦੇ ਤੇ ਲਿਖਾਈ ਬਾਈ ਲੱਭੀ ਦੇਊਗਾ, ਚਾਰ ਸੌ
ਤੇ ਹੋਰ ਬਵੰਜਾ ਕਿਲੋ ਦੇ
ਖੜ ਜਾ।
ਤੇ
ਪੈ ਜਾਣਾ
ਉਹ ਉਹ ਕਿੰਨੇ ਦੇ, ਉਹ ਕਿੰਨੇ ਦਿੱਤੇ ਬਾਈ?
ਪੰਜਾਹ ਬਵੰਜਾ ਕਿਲੋ ਹੋ ਜੋ ਜਾਂਦਾ ਹੈ।
ਉਹ ਸੱਠ ਤੇਰਾਂ ਦੋ ਸੌ ਦੇ ਆ
ਤੇਰਾਂ ਦੋ ਸੌ ਦੇ ਹੋ ਗਏ ਤੈਨੂੰ। ਹਾਂ,
ਗਿਣ ਲਾ ਬਾਈ,
ਆ ਪੈਸੇ ਗਿਣਦੇ ਆ।
ਪੈਸੇ।
ਚਾਰ ਨੋਟ ਗਿਣ ਲਾ ਉਹਦੇ ਇੱਥੇ ਹੁਣੀ
ਲਿਆ ਮੈਂ ਗਿਣ ਕੇ ਮੇਰੇ ਘਰ।
ਚੱਲ ਉਹ ਵੀ ਦੇ ਲੈ ਲਾ ਤੇ
ਟੁੱਟਿਆ ਭੱਜਿਆ
ਤੇਰਾਂ ਹਜ਼ਾਰ ਉਹਦੇ ਦੇ ਬਈ।
ਤੇਰਾਂ ਦਾ ਲਿਖਾਈ ਤੇਰੀ ਹੋਊ ਉਹਦੇ ਚ।
ਇੱਕ, ਦੋ,
ਉਹਦੇ 'ਚ ਨਹੀਂ ਹੋਣਾ। ਇਹ ਕੰਮ ਨਹੀਂ
ਕਿਉਂ ਯਾਰ, ਕੀ ਸੌ
ਤਿੰਨ, ਚਾਰ,
ਆ, ਕੰਮ ਨਾ ਲੈ
ਨਾਲ ਉਹ
ਪੰਜ,
ਸੌ ਨਾ ਹੁਣ ਤੇਰੀ ਪਾੜਦੀ ਹੈ, ਜੇ ਛੋੜ ਕਰਾਉਣੀ ਹੋਵੇ ਫਿਰ ਵੀ ਕਰਾ ਦਈਏ।
ਸੌ ਨਾਲ ਕੀ ਹੁੰਦਾ? ਚੱਲ ਮੈਂ ਚੱਲ ਨਹੀਂ ਪਾੜਦੀ, ਹੁੰਦਾ ਜਹੇਦਾਰ, ਐਵੇਂ ਨਹੀਂ ਕਰੀਦਾ ਹੁੰਦਾ। ਚੱਲ ਲੈ ਲੈ ਲੈ
ਕਾਲੇ ਆ ਵੀ ਫੜਾ ਦੇ।
ਆਹ ਬੱਕਰੀ ਕੀ ਦੀ ਆ? ਉੱਨੀ,
ਇਹਦਾ ਗਿਆਰਾਂ ਹਜ਼ਾਰ ਕਹਿੰਦਾ ਬਾਈ।
ਬਾਈ, ਤੇਈ, ਚੌਵੀ, ਛੱਬੀ, ਸਤਾਈ, ਅਠਾਈ,
ਲਾ ਲਾ ਤੂੰ ਵੀ ਪੈਸੇ ਦੇ।
ਹੋ ਗਏ ਤੁਹਾਡੇ ਕੇ ਇਹਨਾਂ ਦੇ।
ਸੱਤ ਹਜ਼ਾਰ ਰੁਪਏ ਲੈ ਲਾ।
ਉਹ ਬੱਕਰੇ ਉਹ ਲੈ ਲੈ, ਕਾ ਬੱਕਰਾ ਹੋ ਗਿਆ ਤਿੰਨ।
ਠੀਕ ਆ ਬਾਈ, ਛਿਆਹਠ
ਛਿਆਹਠ ਨੋਟ।
ਚਾਰ ਤਾਂ
ਛਿਆਹਠ, ਤੇਰਾਂ ਹਜ਼ਾਰ ਹੋ ਗਿਆ, ਦੋ ਸੌ ਹੋ ਗਿਆ।
ਤੇਰਾਂ ਹਜ਼ਾਰ ਦੋ ਸੌ।
ਉਹਨਾਂ ਚ ਲਿਖਾਈ ਤੇਰੀ ਹੈ।
ਸਹੀ।
ਤੇਰਾਂ ਹਜ਼ਾਰ ਤੇ ਦੋ ਸੌ ਰੁਪਏ ਤੇਰਾ।
ਨਾ ਗਿਣਾ ਬਸ ਸਹੀ ਹੈ ਗਿਣ।
ਨਾ ਗਿਣ, ਛਿਆਹਠ ਨੋਟ ਆ, ਸਾਰਿਆਂ ਦੇ ਸਾਹਮਣੇ ਗਿਣਤੇ ਬਾਈ ਮੈਂ, ਠੀਕ ਹੈ
ਨਹੀਂ ਨਹੀਂ ਸਹੀ,
ਨਹੀਂ ਨਹੀਂ ਬਸ
ਨਾ ਹੁਣ?
ਹਾਂ ਹਾਂ। ਤੇ ਹੋਰ ਕਿਹੜਾ ਸੌਦਾ ਹੋਇਆ ਬਾਈ?
ਉਹ ਦੂਜਾ ਬੱਕਰੇ ਦਾ ਹੋਇਆ ਤੇਰਾਂ ਹਜ਼ਾਰ ਦਾ ਬਾਈ।
ਉਹ ਦੂਜੇ ਲਾਲ ਬੱਕਰੇ ਦਾ ਵੀ ਹੋ ਗਿਆ ਤੇਰਾਂ
ਉਹ ਕਿੰਨੇ ਦਾ ਹੋਇਆ?
ਤੇਰਾਂ ਦਾ ਬਾਈ।
ਦਾ।
ਤੇ ਲਿਖਾਈ?
ਲਿਖਾਈ ਉਹਦੀ ਆਪਣੋ ਆਪਣੀ ਉਹਦੀ, ਇਹਦੀ ਇਹਨਾਂ ਨੇ ਆਪਦੀ ਬੱਕਰੇ ਦੀ ਲਿਖਾਈ ਯਾਰ।
ਉਹਦੀ ਲਿਖਾਈ ਮ- ਮ- ਇਹ ਆਪ ਆਪਦੀ ਆਪਦੀ ਆ ਆ ਦੋਵਾਂ ਦੀ ਇਹਨੇ ਦੇਣੀ ਆ।
ਬਸ ਠੀਕ ਆ। ਲੈ ਵੀ ਇਹਦਾ ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ। ਇਹ ਵੀ ਬਾਈ ਲੱਭੀ ਨੇ ਲਏ ਆ। ਆ ਬੱਕਰੇ, ਆ ਬੱਕਰੇ ਦਾ ਹੋਇਆ ਤੇਰਾਂ ਹਜ਼ਾਰ ਦਾ ਸੌਦਾ। ਹੂੰ।
ਓਏ ਆਪਾਂ ਆ ਰੋਟੀ।